ਅਹਿਮ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਜਗਜੀਤ ਸਿੰਘ ਡੱਲੇਵਾਲ ਲਗਾਤਾਰ ਖਨੌਰੀ ਬਾਰਡਰ ਦੇ ਉੱਤੇ ਮਰਨ ਵਰਤ ਤੇ ਬੈਠੇ ਨੇ। ਅੱਜ 27ਵੇਂ ਦਿਨ ਦੇ ਵਿੱਚ ਮਰਨ ਵਰਤ ਪਹੁੰਚ ਚੁੱਕਿਆ। ਤਾਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਮੁਲਾਕਾਤ ਕਰਕੇ ਆਉਂਦੇ ਨੇ, ਜਿਸ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਕੇ ਕੇਂਦਰ ਦੇ ਵੱਡੇ ਭੇਦ ਖੋਲੇ ਜਾ ਰਹੇ ਨੇ। ਕੇਂਦਰ ਸਰਕਾਰ ਦੇ ਉੱਤੇ ਜਿੱਥੇ ਜੰਮ ਕੇ ਨਿਸ਼ਾਨੇਬਾਜ਼ੀ ਕੀਤੀ, ਜਿੱਥੇ ਜੰਮ ਕੇ ਤਿੱਖੇ ਸ਼ਬਦੀ ਹਮਲੇ ਕੀਤੇ, ਉੱਥੇ ਹੀ ਕੇਂਦਰ ਦੇ ਬਾਰੇ ਵੱਡੇ ਖੁਲਾਸੇ ਵੀ ਕਰ ਦਿੱਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਵੱਲੋਂ। ਕੀ ਕੁਝ ਕਹਿ ਰਹੇ ਨੇ ਸਾਬਕਾ ਮੁੱਖ ਮੰਤਰੀ?
ਕਿਸਾਨ ਲੀਡਰ ਹੋਣ ਦੇ ਨਾਤੇ ਕਿਸਾਨ ਸੰਘਰਸ਼ ਨੂੰ ਅਗਵਾਈ ਦੇ ਰਹੇ ਹੈ ਤੇ ਉਹਨਾਂ ਨੇ ਮਰਨ ਵਰਤ ਰੱਖਿਆ ਹੋਇਆ ਹੈ। ਉਹਨਾਂ ਦੀ ਹਾਲ ਚਾਲ ਵੀ ਪੁੱਛਣ ਆਇਆ ਤੇ ਉਹਨਾਂ ਨੂੰ ਮਿਲਣ ਆਇਆ ਸੀ। ਉਹਨਾਂ ਦੀ ਜਿਹੜੀ ਸਿਹਤ ਹੈ, ਉਹ ਬਹੁਤ ਨਾਜ਼ੁਕ ਹਾਲਤ 'ਚ ਹੈ ਤੇ ਗਿਰਦੀ ਜਾ ਰਹੀ ਹੈ। ਤੇ ਮੈਂ ਉਹਨਾਂ ਨੂੰ ਆਪਣੇ ਵੱਲੋਂ, ਸ਼੍ਰੀ ਰਾਹੁਲ ਗਾਂਧੀ ਜੀ, ਜਿਹੜੇ ਕਿ ਦੇਸ਼ ਦੀ ਆਪੋਜੀਸ਼ਨ ਲੀਡਰ, ਦੇਸ਼ ਦੇ ਆਪੋਜੀਸ਼ਨ ਲੀਡਰ ਹੈ, ਉਹਨਾਂ ਵੱਲੋਂ ਵੀ ਬੇਨਤੀ ਕੀਤੀ ਹੈ ਕਿ ਉਹਨਾਂ ਦੀ ਦੇਸ਼ ਨੂੰ, ਕੌਮ ਨੂੰ, ਕਿਸਾਨੀ ਨੂੰ ਬਹੁਤ ਲੋੜ ਹੈ। ਸੰਘਰਸ਼ ਦਾ ਰਸਤਾ ਬਦਲੋ, ਕਿਰਪਾ ਕਰਕੇ ਆਪਣੀ ਜਾਨ ਤੇ ਨਾ ਖੇਲੋ। ਇਹ ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ। ਇਸ ਤੋਂ ਇਲਾਵਾ ਮੈਨੂੰ ਪਾਰਲੀਮੈਂਟ ਦੀ ਜਿਹੜੀ ਸਟੈਂਡਿੰਗ ਕਮੇਟੀ ਹੈ ਐਗਰੀਕਲਚਰ, ਐਨੀਮਲ ਹਸਬੈਂਡਰੀ ਤੇ ਫੂਡ ਪ੍ਰੋਸੈਸਿੰਗ, ਜਿਹਦੇ ਵਿੱਚ 30 ਦੇਸ਼ ਦੇ ਮੈਂਬਰ ਪਾਰਲੀਮੈਂਟ ਹੈ, ਜਿਹਦੇ 'ਚ ਰਾਜ ਸਭਾ ਦੇ ਵੀ ਹੈ ਤੇ ਲੋਕ ਸਭਾ ਦੇ ਵੀ ਹੈ। ਇਹਦੇ ਵਿੱਚ ਸਾਰੀਆਂ ਪਾਰਟੀਆਂ ਦੇ ਮੈਂਬਰ ਹੈ, ਬੀਜੇਪੀ ਦੇ ਵੀ ਹੈ, ਕਾਂਗਰਸ ਦੇ ਵੀ ਹੈ, ਸਮਾਜਵਾਦੀ ਪਾਰਟੀ ਦੇ ਵੀ ਹੈ, ਆਜ਼ਾਦ ਵੀ ਹੈ ਤੇ ਉਸ ਦਾ ਮੈਂ ਚੇਅਰਮੈਨ ਹੈ। 30 ਮੈਂਬਰੀ ਕਮੇਟੀ ਨੇ 17 ਮੀਟਿੰਗਾਂ ਕਰਕੇ ਇੱਕ ਕਿਸਾਨੀ ਨੂੰ ਲਾਹੇਵੰਦ ਧੰਦਾ ਬਣਾਉਣ ਵਾਸਤੇ ਇੱਕ ਰਿਪੋਰਟ ਪੇਸ਼ ਕੀਤੀ ਹੈ, ਜਿਹੜੀ ਕਿ ਮੈਂ ਪਾਰਲੀਮੈਂਟ 'ਚ ਪੇਸ਼ ਕੀਤੀ ਹੈ। ਉਹਦੀ ਇਹ ਕਾਪੀ ਹੈ, ਲਗਭਗ 525 ਪੇਜਾਂ ਦੀ ਇਹ ਰਿਪੋਰਟ ਹੈ। 6 ਰਿਪੋਰਟਾਂ ਹੈਗੀਆਂ। ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ 2004 ਤੋਂ 6 ਦੇ ਵਿੱਚ ਪੰਜ ਰਿਪੋਰਟਾਂ ਆਈਆਂ ਸੀ। ਉਹਨਾਂ ਸਾਰੀਆਂ ਦੀ ਵੀ ਸਟੱਡੀ ਕਰਕੇ 17 ਮੀਟਿੰਗਾਂ ਦੇ ਵਿੱਚ ਉਸ ਤੋਂ ਅੱਗੇ ਕਿਸਾਨੀ ਅੱਜ ਦੀ ਕਿਆ ਜ਼ਰੂਰਤਾਂ ਹੈ, ਉਹਦੇ ਮੁਤਾਬਕ ਇਹ ਰਿਪੋਰਟ ਦਿੱਤੀ ਗਈ ਹੈ। ਜੋ ਡੱਲੇਵਾਲ ਸਾਹਿਬ ਦੀਆਂ ਕਿਸਾਨ ਯੂਨੀਅਨ ਦੀਆਂ ਅੱਜ ਮੰਗਾਂ, ਉਹਨਾਂ ਨੂੰ ਇਹਦੇ 'ਚ ਘੋਖ ਕੇ ਉਹਦਾ ਹੱਲ ਕੱਢਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਸਰਕਾਰ ਨੂੰ ਸਿਫਾਰਸ਼ਾਂ ਕੀਤੀਆਂ ਗਈਆਂ। ਮੇਨ ਸਿਫਾਰਸ਼ ਇਹ ਹੈ ਕਿ MSP ਹੈ ਜਿਹੜੀ, ਇਸ ਨੂੰ ਕਾਨੂੰਨੀ ਗਰੰਟੀ ਬਣਾਇਆ ਜਾਵੇ। ਇਹ ਪਹਿਲੀ ਵਾਰ ਹੈ ਕਿ ਸਰਕਾਰੀ ਤੌਰ ਤੇ MSP ਨੂੰ ਕਾਨੂੰਨੀ ਗਰੰਟੀ ਬਣਾਉਣ ਲਈ ਪਾਰਲੀਮੈਂਟ ਦੀ ਕਮੇਟੀ ਨੇ ਪਾਰਲੀਮੈਂਟ ਦੇ ਵਿੱਚ ਰਿਪੋਰਟ ਪੇਸ਼ ਕੀਤੀ ਹੈ ਤੇ ਸਿਫਾਰਿਸ਼ ਕੀਤੀ ਹੈ। ਇਸ ਦੇ ਨਾਲ ਕਿਸਾਨੀ ਕਰਜ਼ਾ ਤੇ ਖੇਤ ਮਜ਼ਦੂਰ ਦਾ ਕਰਜ਼ਾ ਇਹ ਮਾਫ ਕਰਨ ਵਾਸਤੇ ਸਰਕਾਰ ਨੂੰ ਸਿਫਾਰਿਸ਼ ਕੀਤੀ ਗਈ ਹੈ ਤੇ ਨਾਲ ਨਾਲ ਇਸ ਡਿਪਾਰਟਮੈਂਟ ਦਾ ਨਾਮ ਫਾਰਮਰ ਵੈਲਫੇਅਰ ਦੇ ਨਾਲ ਨਾਲ ਲੇਬਰ ਵੈਲਫੇਅਰ ਵੀ ਰੱਖਣ ਦੀ ਗੱਲ ਕੀਤੀ ਹੈ। ਲੇਬਰ ਦੀ ਵੀ ਵੈਲਫੇਅਰ ਹੈ ਜਿਹੜੀ, ਲੇਬਰ ਜਿਹੜੀ ਖੇਤ ਮਜ਼ਦੂਰ ਹੈ, ਉਹਨਾਂ ਦੀ ਭਲਾਈ ਵਾਸਤੇ ਵੀ ਇਸ ਕਮੇਟੀ ਦੀ ਵਿੱਚ ਰਿਪੋਰਟ ਪੇਸ਼ ਕੀਤੀ ਗਈ ਹੈ ਤੇ ਸਿਫਾਰਿਸ਼ ਕੀਤੀ ਗਈ ਹੈ। ਇਸ ਤੋਂ ਇਲਾਵਾ ਜਿਵੇਂ ਗਊਸ਼ਾਲਾ ਹੈ, ਗਊਸ਼ਾਲਾ ਨੂੰ 34 ਰੁਪਏ ਪਰ ਗਊ ਸਰਕਾਰ ਪੈਸੇ ਦਿੰਦੀ ਹੈ। ਸਰਕਾਰ ਨੂੰ ਇਹ ਸਿਫਾਰਿਸ਼ ਕੀਤੀ ਗਈ ਹੈ ਸਾਰੀ ਕਮੇਟੀ ਵੱਲੋਂ, ਇਹ ਸਰਬਸੰਮਤੀ ਨਾਲ ਰਿਪੋਰਟਾਂ ਪੇਸ਼ ਹੋਈਆਂ ਕਿ 34 ਰੁਪਏ ਜਿਹੜੇ ਤੁਸੀਂ ਗਊਸ਼ਾਲਾ ਨੂੰ ਦਿੰਦੇ ਹੋ, ਤੁਸੀਂ ਡਾਇਰੈਕਟ ਕਿਸਾਨ ਨੂੰ ਦੇ ਦਿਓ। ਉਹਦੇ ਘਰ ਜਿਹੜੀ ਗਾਂ ਬੁੱਢੀ ਹੋ ਗਈ ਹੈ, ਜਿਹੜੀ ਦੁੱਧ ਨਹੀਂ ਦਿੰਦੀ, ਉਹ ਉਹਨੂੰ ਪਾਲ ਲਵੇ, ਉਹ ਛੱਡੇ ਹੀ ਨਾ। ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਸਿਫਾਰਸ਼ਾਂ ਹੈ, ਪੂਰੀ ਕਮੇਟੀ ਦੀ ਰਿਪੋਰਟ ਹੈ। ਇਹ ਸਾਰੀ ਰਿਪੋਰਟ ਅੱਜ ਮੈਂ ਜਿਹੜੀ ਕਿ ਪੂਰੇ ਦੇਸ਼ ਦੇ ਵਿੱਚ ਕਿਸਾਨ ਯੂਨੀਅਨਾਂ ਵੱਲੋਂ, ਟਿਕੈਤ ਸਾਹਿਬ ਨੇ ਵੀ ਇਹਨੂੰ ਐਪਰੀਸ਼ੀਏਟ ਕੀਤਾ ਹੈ, ਤਾਂ ਉਹ ਮੈਂ ਡੱਲੇਵਾਲ ਸਾਹਿਬ ਨੂੰ ਸੰਭਾਲੀ ਹੈ, ਉਹਨਾਂ ਨੂੰ ਬੇਨਤੀ ਕੀਤੀ ਹੈ ਤੇ ਨਾਲ ਉਹਨਾਂ ਦੀ ਸਿਹਤਯਾਬੀ ਵਾਸਤੇ ਮੈਂ ਅਰਦਾਸ ਕਰਦਾ ਤੇ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਇਸ ਐਜੀਟੇਸ਼ਨ ਦਾ ਰੁਖ ਹੈ ਜਿਹੜਾ ਕੋਈ ਹੋਰ ਰੱਖ ਕੇ, ਕਿਉਂਕਿ ਕੇਂਦਰ ਸਰਕਾਰ, BJP ਖਾਸ ਤੌਰ ਤੇ, ਉਹ ਐਂਟੀ ਕਿਸਾਨ ਮਾਹੌਲ ਬਣਾ ਕੇ, ਕਿਉਂਕਿ ਉਹ ਨਫ਼ਰਤ ਦੀ ਰਾਜਨੀਤੀ ਕਰਦੇ ਹੈ। ਕੇਂਦਰ ਸਰਕਾਰ ਟੋਟਲ ਨਫ਼ਰਤ ਦੇ ਨਾਲ ਖੇਡਦੀ ਹੈ ਤੇ ਮੈਜੋਰਟੀ ਦੀ ਪੋਲਿਟਿਕਸ ਕਰਦੇ, ਉਹ ਕਿਸਾਨਾਂ ਦੇ ਖਿਲਾਫ ਮਾਹੌਲ ਖੜਾ ਕਰਨਾ ਚਾਹੁੰਦੇ ਹੈ, ਜਿਹਦੇ ਨਾਲ ਦੂਸਰਿਆਂ ਦੀਆਂ ਵੋਟਾਂ ਲੈਣਾ ਚਾਹੁੰਦੇ ਆ। ਉਹ ਮੈਂ ਇਹਨਾਂ ਨੂੰ ਕਿਹਾ ਕਿ ਇਸ ਨੂੰ ਰਾਜਨੀਤਿਕ ਪੱਖ ਤੋਂ ਵੀ ਦੇਖੋ ਕਿ ਕਿਉਂ ਉਹ ਕਿਸਾਨਾਂ ਨੂੰ ਜਾਣ ਬੁੱਝ ਕੇ ਹੈਰਾਨ ਕਰ ਰਹੇ। ਦੋਵੇਂ ਸਰਕਾਰਾਂ, ਚਾਹੇ ਉਹ ਪੰਜਾਬ ਦੀ ਹੈ ਚਾਹੇ ਕੇਂਦਰ ਦੀ ਹੈ, ਅੱਜ ਕਿਸਾਨਾਂ ਦੀਆਂ, ਖੇਤ ਮਜ਼ਦੂਰ ਦੀਆਂ ਬੈਰੀ ਬਣੀਆਂ ਹੋਈਆਂ। ਸੋ ਮੈਂ ਆਪਣੀ ਰਿਪੋਰਟ ਲੈ ਕੇ ਡੱਲੇਵਾਲ ਸਾਹਿਬ
ਚੰਨੀ ਦੇ ਵੱਲੋਂ ਵੱਡੇ ਤੇ ਅਹਿਮ ਖੁਲਾਸੇ ਜਿਹੜੇ ਕਰ ਦਿੱਤੇ ਗਏ ਨੇ। ਹਰ ਕੋਈ ਕੇਂਦਰ ਸਰਕਾਰ ਦੇ ਉੱਤੇ ਨਿਸ਼ਾਨੇ ਸਾਧ ਰਿਹਾ, ਹਰ ਕੋਈ ਕੇਂਦਰ ਸਰਕਾਰ ਨੂੰ ਅਪੀਲ ਵੀ ਕਰ ਰਿਹਾ, ਹਰ ਕੋਈ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਯਾਬੀ ਦੀ ਅਰਦਾਸਾਂ ਵੀ ਕਰ ਰਿਹਾ, ਉਹਨਾਂ ਦੀ ਸਿਹਤ ਦੀ ਚਿੰਤਾ ਵੀ ਕਰ ਰਿਹਾ, ਕਿਉਂਕਿ ਕਿਸਾਨੀ ਬਚਾਉਣ ਦੇ ਲਈ, ਜ਼ਬਾਨੀ ਬਚਾਉਣ ਦੇ ਲਈ ਤਾਂ ਬਹੁਤ ਯਤਨ ਕੀਤੇ ਜਾ ਰਹੇ ਨੇ, ਪਰ ਕਿਸਾਨੀ ਬਚਾਉਣ ਦੇ ਲਈ ਆਉਣ ਵਾਲੀਆਂ ਨਸਲਾਂ ਤੇ ਫਸਲਾਂ ਦੀ ਜੋ ਲੜਾਈ ਆ, ਇਹ ਲੜਾਈ ਲਗਾਤਾਰ ਚੱਲ ਰਹੀ ਆ। ਪਿਛਲੇ ਅੰਦੋਲਨ ਦੇ ਵਿੱਚ ਖੇਤੀ ਕਾਨੂੰਨ ਰੱਦ ਕਰਵਾਉਣ ਦੀ ਮੰਗ ਸੀ, ਤਾਂ ਖੇਤੀ ਕਾਨੂੰਨ ਤਾਂ ਰੱਦ ਹੋ ਗਏ, ਪਰ ਉਹਨਾਂ ਦੇ ਨਾਲ ਹੀ ਇੱਕ ਮੰਗ ਸੀ ਐਮਐਸਪੀ। ਐਮਐਸਪੀ ਦਾ ਗਰੰਟੀ ਕਾਨੂੰਨ ਬਣਵਾਉਣ ਦੀ ਮੰਗ ਪੂਰੀ ਨਹੀਂ ਹੋਈ ਸੀ, ਖੇਤੀ ਕਾਨੂੰਨ ਰੱਦ ਜ਼ਰੂਰ ਕਰ ਦਿੱਤੇ ਸੀ। ਤਾਂ ਉਹ ਰੇੜਕਾ ਜਿਹੜਾ ਹਾਲੇ ਤੱਕ ਚੱਲ ਰਿਹਾ, ਪਰ ਹਾਲੇ ਵੀ ਕੇਂਦਰ ਸਰਕਾਰ ਉਹ ਕੀਤਾ ਹੋਇਆ ਵਾਅਦਾ ਪੂਰਾ ਨਹੀਂ ਕਰ ਸਕੀ। ਹਾਲਾਂਕਿ ਕੇਂਦਰ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਕੁਝ ਦਿਨਾਂ ਬਾਅਦ ਜਿਹੜਾ ਆ ਇਹ ਐਮਐਸਪੀ ਦਾ ਗਰੰਟੀ ਕਾਨੂੰਨ ਵੀ ਬਣਾ ਦੇਵਾਂਗੇ। ਮੰਨੀਆਂ ਹੋਈਆਂ ਮੰਗਾਂ ਉਹ ਮਨਵਾਉਣ ਦੇ ਲਈ ਹੀ ਕਿਸਾਨ ਜਿਹੜੇ ਨੇ 13 ਫਰਵਰੀ ਤੋਂ ਦੁਬਾਰਾ ਮੋਰਚਾ ਲਗਾ ਕੇ ਬੈਠੇ ਨੇ। ਤਾਂ ਆਖਰ ਕਿੰਨਾ ਚਿਰ ਹੋਰ ਮੋਰਚਾ ਲਗਾਉਣਾ ਪਵੇਗਾ? ਕਦੋਂ ਤੱਕ ਸਰਕਾਰਾਂ ਵਾਅਦਾ ਖਿਲਾਫੀ ਕਰਦੀਆਂ ਰਹਿਣਗੀਆਂ? ਕਦੋਂ ਤੱਕ ਸਰਕਾਰਾਂ ਆਪਣੇ ਚੰਨੀ ਦੇ ਵੱਲੋਂ ਵੱਡੇ ਤੇ ਅਹਿਮ ਖੁਲਾਸੇ ਜਿਹੜੇ ਕਰ ਦਿੱਤੇ ਗਏ ਨੇ। ਹਰ ਕੋਈ ਕੇਂਦਰ ਸਰਕਾਰ ਦੇ ਉੱਤੇ ਨਿਸ਼ਾਨੇ ਸਾਧ ਰਿਹਾ, ਹਰ ਕੋਈ ਕੇਂਦਰ ਸਰਕਾਰ ਨੂੰ ਅਪੀਲ ਵੀ ਕਰ ਰਿਹਾ, ਹਰ ਕੋਈ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਯਾਬੀ ਦੀ ਅਰਦਾਸਾਂ ਵੀ ਕਰ ਰਿਹਾ, ਉਹਨਾਂ ਦੀ ਸਿਹਤ ਦੀ ਚਿੰਤਾ ਵੀ ਕਰ ਰਿਹਾ, ਕਿਉਂਕਿ ਕਿਸਾਨੀ ਬਚਾਉਣ ਦੇ ਲਈ, ਜ਼ਬਾਨੀ ਬਚਾਉਣ ਦੇ ਲਈ ਤਾਂ ਬਹੁਤ ਯਤਨ ਕੀਤੇ ਜਾ ਰਹੇ ਨੇ, ਪਰ ਕਿਸਾਨੀ ਬਚਾਉਣ ਦੇ ਲਈ ਆਉਣ ਵਾਲੀਆਂ ਨਸਲਾਂ ਤੇ ਫਸਲਾਂ ਦੀ ਜੋ ਲੜਾਈ ਆ, ਇਹ ਲੜਾਈ ਲਗਾਤਾਰ ਚੱਲ ਰਹੀ ਆ। ਪਿਛਲੇ ਅੰਦੋਲਨ ਦੇ ਵਿੱਚ ਖੇਤੀ ਕਾਨੂੰਨ ਰੱਦ ਕਰਵਾਉਣ ਦੀ ਮੰਗ ਸੀ, ਤਾਂ ਖੇਤੀ ਕਾਨੂੰਨ ਤਾਂ ਰੱਦ ਹੋ ਗਏ, ਪਰ ਉਹਨਾਂ ਦੇ ਨਾਲ ਹੀ ਇੱਕ ਮੰਗ ਸੀ ਐਮਐਸਪੀ। ਐਮਐਸਪੀ ਦਾ ਗਰੰਟੀ ਕਾਨੂੰਨ ਬਣਵਾਉਣ ਦੀ ਮੰਗ ਪੂਰੀ ਨਹੀਂ ਹੋਈ ਸੀ, ਖੇਤੀ ਕਾਨੂੰਨ ਰੱਦ ਜ਼ਰੂਰ ਕਰ ਦਿੱਤੇ ਸੀ। ਤਾਂ ਉਹ ਰੇੜਕਾ ਜਿਹੜਾ ਹਾਲੇ ਤੱਕ ਚੱਲ ਰਿਹਾ, ਪਰ ਹਾਲੇ ਵੀ ਕੇਂਦਰ ਸਰਕਾਰ ਉਹ ਕੀਤਾ ਹੋਇਆ ਵਾਅਦਾ ਪੂਰਾ ਨਹੀਂ ਕਰ ਸਕੀ। ਹਾਲਾਂਕਿ ਕੇਂਦਰ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਕੁਝ ਦਿਨਾਂ ਬਾਅਦ ਜਿਹੜਾ ਆ ਇਹ ਐਮਐਸਪੀ ਦਾ ਗਰੰਟੀ ਕਾਨੂੰਨ ਵੀ ਬਣਾ ਦੇਵਾਂਗੇ। ਮੰਨੀਆਂ ਹੋਈਆਂ ਮੰਗਾਂ ਉਹ ਮਨਵਾਉਣ ਦੇ ਲਈ ਹੀ ਕਿਸਾਨ ਜਿਹੜੇ ਨੇ 13 ਫਰਵਰੀ ਤੋਂ ਦੁਬਾਰਾ ਮੋਰਚਾ ਲਗਾ ਕੇ ਬੈਠੇ ਨੇ। ਤਾਂ ਆਖਰ ਕਿੰਨਾ ਚਿਰ ਹੋਰ ਮੋਰਚਾ ਲਗਾਉਣਾ ਪਵੇਗਾ? ਕਦੋਂ ਤੱਕ ਸਰਕਾਰਾਂ ਵਾਅਦਾ ਖਿਲਾਫ